ਹਾਂਜੀ ਕਿਹ ਜੱਕੀ ਬੋਲਦੀ ਪਈ ਆ ਹਾਂਜੀ ਅਸੀਂ ਨਾ ਨੜ ਤੇ ਗੰਦਪੋਣੋਂ ਹਟਨਾ ਕਿ ਨਹੀਂ ਹਟਨਾ ਗੰਦ ਕਿਹੜਾ ਪਾਇਆ ਨਹੀਂ ਕਹਿੰਦੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਆ ਕਿ ਪਾਰਕਿੰਗਾਂ ਇਕੱਲੀਆਂ ਬਖਿੰਦੇ ਜੀ ਨਹੀਂ ਪਾਰਕਿੰਗਾਂ ਪਰਲੇ ਦੀ ਵੀ ਬਹੁਤ ਆਲੀ ਆ ਜੀ ਹਾਂਜੀ ਹੋਣੀ ਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਐਸਟਰੋਲ ਅਲਰੇਡੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਹੋਰ ਵਾਰ ਟਾਰਚਰ ਕਰਦੇ ਹੋ ਯਾਰ ਕਿ ਕਿ ਪਰਲੀ ਵੀਡੀਓ ਪਾ ਰਹੀ ਜਿਹੜੇ ਨੈਟ ਤੇ ਕੀ ਤੈਨੂੰ ਦੱਸ ਮੈਂ ਕੋਈ ਕਦੀ ਤੁਹੀਂ ਕੋਈ ਗਾਣੇ ਦੇ ਵੀਡੀਓ ਬਣਾਦਣਾ ਕਿਉਂ ਤੁਸੀਂ ਪੰਜਾਬ ਦਾ ਕਿਹੜਾ ਕਰਕਲ ਦਾਦਾ ਹੋ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਹੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮੈਰਿਜ ਨਹੀਂ ਕਰ ਲੋ ਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦੋ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਬੈਨਡ ਹੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਇਹ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬਸ ਇਹੀ ਇਹ ਗੱਲ ਮੈਂ ਮੰਨ ਲਈਗੀ। ਜਮਣੇ ਪੰਜਾਬ ਦਾ ਫੇਰਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਹਦੀਆਂ ਟਿੱਖਦਾ ਉਹ ਤੇ ਇੰਸਟਾਗ੍ਰਾਮ ਆਇਆ। ਚਲੋ ਠੀਕ ਹੈ ਥਿੰਕੀ ਚੋਨੇ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਚੰਨਾ ਵਾਂਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ। ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਤੇ ਮੇਰਾ ਕੋਈ ਨਹੀਂ ਕੋਈ ਵੀ ਜੇ ਇਹ ਫੌਂਟ ਦਾ ਵੀਡੀਓ ਨਹੀਂ ਪਾਈ ਗਈ ਤੁਹਾਨੂੰ ਮਦਦਤਾ ਹੈ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਘਰ ਦਾ ਖਰਚਾ ਮੇਰੇ ਬਹੁਤ ਆਖਾ ਮੈਂ ਆਪਣੇ ਘਰ ਦੀ ਛੜਕ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਦਾ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇਖਾਰਦਾ ਹੈਗਾ ਤੇਰਾ ਘਰ ਵਾਲਾ ਕੀ ਲੱਗਦਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆਗੇ ਮੈਂ ਬੰਦ ਕਰ ਦੂੰ ਮੈਂ ਸਾਰੇ ਫੌਂਟ ਬੰਦ ਕਰ ਦੂੰਗੀ ਮੈਂ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ 1.5 ਸਾਲ ਡੇਢ ਸਾਲ ਨੂੰ ਆ ਦੇਸ ਤੋਂ ਨੂੰ ਜਾਣਾ ਤੇਰਾ ਘਰਾਂ ਨਾਲ ਧਿਆਰਾਂ ਦਾ ਕੰਮ ਕਰਦਾ ਅੱਜ ਅੱਜ ਤੱਕ ਦੀ ਉਹ ਉਹਦੇ ਕੋਲ ਸੀ ਜਾ ਰਹੀ ਹੈ ਇਹਦੇ ਫੋਟੋਆਂ ਕਿੰਨੀਆਂ ਧਿਆਰਾਂ ਦੇ ਨਾਲ ਧਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ ਚ ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿਸ ਕੀਤੀ ਗਈ ਆ ਕੀ ਕਿਹਾ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਹੀ ਉਹਨੇ ਇਹਨੂੰ ਖੁਦ ਇਹਨੇ ਫਸਪੇ ਰੱਖਾਇਆ ਲਾ ਵੀ ਆ ਕੋਈ ਮੈਂ ਆਪ ਦੇਖੋ ਮੈਂ ਖਿਆਲ ਰਹਿਣਾ ਵਾਂ ਬੰਦਾ ਨੂੰ ਬੰਨਾ ਵਾਂ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਉ ਮੈਨੂੰ ਧਿਆਰਾਂ ਨਾਲ ਬਟ ਪਲੀਜ਼ ਵੀ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰ

ਜਾ ਵੀਡੀਓ ਕੋਈ ਆ ਤੇਰੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਵੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਮੈਂ ਤੁਹਾਨੂੰ ਕੁਝ ਪੇੜਾ ਕਰਦਾ ਪੰਜਾਬ ਦਾ ਚਲੋ ਠੀਕ ਆ ਜੀ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਨ ਚ ਕੋਈ ਫੋਟੋ ਜਾਂ ਵੀਡੀਓ ਕੋਈ ਆ ਹੋਣੀ ਗਾਣੇ ਵਾਲੀ ਪੈਗ ਮੈਂ ਤੁਹਾਨੂੰ ਕੋ ਪਲੇਨ ਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਦਾ ਬੇਕੂ ਦਾ ਨਹੀਂ ਮੈਂ ਬੇਕੂ ਬਣਿਆ ਮੈਂ ਕਿਹੜੀ ਦਿਨ ਜਿਹੜੀ ਚੀਜ਼ ਦੀ ਮਾਫੀ ਮੰਗਣ ਕਿਉਂ ਮੈਂ ਮੰਗੀ ਹੈ ਨਾ ਕਹਿੰਦੇ ਆ ਨਾ ਕਰ ਕਰ ਮੈਂ ਕਿਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੋਕ ਨੂੰ ਦੇ ਦੋ ਸਾਲੋਂ ਮੈਂ ਬਣਾਣੀ ਬੰਦ ਕਰ ਦੋ ਮੇਨੂੰ ਸ਼ੌਕ ਨਹੀਂ ਮੈਂ ਆਪਣੀ ਜਵਾਬ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਦੀ ਪ੍ਰੈਸ਼ਰ ਨਹੀਂ ਕਿਉਂ ਤਾਂ ਕਰਦੇ ਮੈਂ ਉਹਨੂੰ ਯਾਰ ਅਖਾ ਨਹੀਂ ਤੇ ਪ੍ਰੈਸ਼ਰ ਤੇ ਪ੍ਰੈਸ਼ਰ ਨਹੀਂ ਮਿਲਦਾ ਪਤਾ ਕਿ ਇਹਨੇ ਬੰਦਾ ਲਾਈਪਾਂ ਜਦੋਂ ਸਿੱਟ ਪਿਓ ਨਾ ਨਾ ਹੋਵੇ ਭਰਾਣਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਆ ਕੋਈ ਹੋਰ ਜਾਂਦਾ ਕਿਹੜਾ ਭਰਾਣਾ ਤੇਰਾ ਕਮਾਉਂ ਜੱਗਾ ਨਹੀਂਗਾ ਕਮਾ ਲੂਗਾ ਕੋਈ ਨਹੀਂ ਉਹ ਕਮਾ ਐ ਸੋਮਦੇਵੀ ਕੋਈ ਸਿਰ ਕਿਰਪਾ ਕਰਕੇ ਪਾ ਕੇ ਬੈਠਾ ਰੁਕਿਆ ਹੋਇਆ ਨਹੀਂ ਆ ਮੇਰੇ ਉਸੇ ਸਭ ਕੁਝ ਹੈਗਾ ਬਾਕੀ ਕੋਈ ਕਿਹਨੂੰ ਦਿੰਦਾ ਥੋੜੀ ਹੋ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਿੰਨ ਨੂੰ ਆਪ ਕਮਾਉਣ ਲੱਗੂਗਾ ਤੇ ਉਨ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਤੇ ਸਾਥ ਦਾ ਕਹਿੰਦੀ ਹੈ ਕਿ ਜਿੱਥੇ ਅਸੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲੱਛਰ ਦਾ ਭਲਾ ਬੱਸ ਮੈਂ ਲੱਛਰ ਤੱਕੇੜੀ ਫੜਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਜਿੱਥੇ ਤੁਹਾਡੇ ਬਾਮਾ ਲੱਛਰ ਦਾ ਭਲਾਉਂਦੇ ਰਹੋ ਠੀਕ ਕਰ ਤੇ ਬੈਠੇ ਇਹ ਤੂੰ ਇਹ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ ਤੂੰ ਇਹ ਸਿੰਪਲ ਵੀਡੀਓ ਦੇਖ ਕੇ ਚਲੋ ਕਾਲ ਲਾਡੀ ਸਾਨੂੰ ਕੌਣ ਵਾਸਤੇ ਤੇ ਬੜੇ ਰੀਅਲ ਨੰਬਰ ਤੇ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਣਾ ਉਹ ਕੱਲ੍ਹ ਰੈਡੂ ਕਿਉਂ ਫੋਨ ਆਉਂਦੇ ਪੈ ਜੀ ਕੋਈ ਫੇਕ ਨੰਬਰਾਂ ਤੋਂ ਕਾਲ ਨਹੀਂ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਹਾਂ 2 ਦਿਨਾਂ ਦੇ ਵਿੱਚ ਵਾਇਕਰੂ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਕਿ ਆ ਜਦੋਂ 3 ਦਿਨ ਆਪਣਾ ਇਲਜ਼ਾਮ ਦੇਖ ਲਿਓ ਤਿੰਦੋਵੇ ਚਲੋ ਠੀਕ ਹੋ ਗਿਆ ਰਨਿੰਗ ਮੈਂ ਨਹੀਂ ਅਹੀਂ ਨਹੀਂ ਪ੍ਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ ਪਿੱਛੇ ਵਾਸਤੇ ਕੌਣਾਂ ਪਿੱਛੇ ਕੋਈ ਹੈਗਾ อธิษฐานนะผมมานั่งตรงมาให้ตรงข้างโต๊ะครับครับแต่อันสุดเนี่ยอาจารย์อีกทีนึงดิซอร์ฟอ่ะครับสกอร์ถูกปุ๊บผมไม่รู้จริงๆไม่เต็มใจเลย okay.

که نأید میدون که ساتایه خودی است و پس همکار آدم که اردوی ؟ یه بودى اینا شاگر indones میکbro از سال 50 ساله باشو در کنرو اینجا میا قومند که همچون کلز در شمر گرد ave میدوني که الان چون تو منها در برگاه شده سارنگ